ਬੱਸਾਂ ਨੂੰ ਪਿੱਛੇ ਮੋੜਿਆ ਜਾ ਰਿਹਾ, ਇਸ ਤੋਂ ਬੜੀ ਗੁੰਡਾਗਰਦੀ ਕਿਆ ਹੋਊਗੀ? ਜੇ 10 ਮਿੰਟ 'ਚ ਇਹਨਾਂ ਨੇ ਸਾਡੀਆਂ ਬੱਸਾਂ ਰਿਲੀਜ਼ ਨਹੀਂ ਕਰੀਆਂ ਨਾ, ਸੜਕਾਂ ਦੇ ਧਰਨੇ ਲਾਵਾਂਗੇ, ਇਹਨਾਂ ਦਾ ਜਲੂਸ ਕੱਢਾਂਗੇ।
ਲੋਕ ਦੱਸ ਰਹੇ ਨੇ।
ਭਗਵੰਤ ਮਾਨ ਕੇ ਗੱਸੀਆਂ ਪੈ ਗਈਆਂ, ਦਮ ਛਿੱਕੜਾਂ ਪੈ ਗਈਆਂ, ਬੁਰੀ ਹਾਲਤ ਹੋ ਗਈ, ਅੱਜ ਬਰਦਾਸ਼ਤ ਨਹੀਂ ਹੋ ਰਿਹਾ। ਸਾਰਾ ਪੰਜਾਬ ਅੱਜ ਇੱਥੇ ਚੜ ਕੇ ਆ ਗਿਆ ਮੈਨੂੰ ਅਸ਼ੀਰਵਾਦ ਦੇਣ ਵਾਸਤੇ, ਇਸ ਕਰਕੇ ਆ ਗੁੰਡਾਗਰਦੀ ਹੋ ਰਹੀ ਆ।
ਆਪਾਂ
ਸਰਦਾਰ ਸੁਖਬੀਰ ਸਿੰਘ ਬਾਦਲ ਜੀ 5 ਮਿੰਟਾਂ 'ਚ ਸਟੇਜ ਤੇ ਪਹੁੰਚ ਗਏ। ਇਹ ਨੰਗੀ ਚਿੱਟੀ ਗੁੰਡਾਗਰਦੀ ਆ ਕਾਂਗਰਸ ਦੀ, ਭਗਵੰਤ ਮਾਨ ਰਿਹਾ। ਬੱਸਾਂ ਨੂੰ ਪਿੱਛੇ ਮੋੜਿਆ ਜਾ ਰਿਹਾ, ਇਸ ਤੋਂ ਬੜੀ ਗੁੰਡਾਗਰਦੀ ਕਿਆ ਹੋਊਗੀ? ਜੇ 10 ਮਿੰਟ 'ਚ ਇਹਨਾਂ ਨੇ ਸਾਡੀਆਂ ਬੱਸਾਂ ਰਿਲੀਜ਼ ਨਹੀਂ ਕਰੀਆਂ ਨਾ, ਸੜਕਾਂ ਦੇ ਧਰਨੇ ਲਾਵਾਂਗੇ, ਇਹਨਾਂ ਦਾ ਜਲੂਸ ਕੱਢਾਂਗੇ।
ਲੋਕ ਦੱਸ ਰਹੇ ਨੇ।
ਭਗਵੰਤ ਮਾਨ ਕੇ ਗੱਸੀਆਂ ਪੈ ਗਈਆਂ, ਦਮ ਛਿੱਕੜਾਂ ਪੈ ਗਈਆਂ, ਬੁਰੀ ਹਾਲਤ ਹੋ ਗਈ, ਅੱਜ ਬਰਦਾਸ਼ਤ ਨਹੀਂ ਹੋ ਰਿਹਾ। ਸਾਰਾ ਪੰਜਾਬ ਅੱਜ ਇੱਥੇ ਚੜ ਕੇ ਆ ਗਿਆ ਮੈਨੂੰ ਅਸ਼ੀਰਵਾਦ ਦੇਣ ਵਾਸਤੇ, ਇਸ ਕਰਕੇ ਆ ਗੁੰਡਾਗਰਦੀ ਹੋ ਰਹੀ ਆ।
ਆਪਾਂ
ਸਰਦਾਰ ਸੁਖਬੀਰ ਸਿੰਘ ਬਾਦਲ ਜੀ 5 ਮਿੰਟਾਂ 'ਚ ਸਟੇਜ ਤੇ ਪਹੁੰਚ ਗਏ। ਇਹ ਨੰਗੀ ਚਿੱਟੀ ਗੁੰਡਾਗਰਦੀ ਆ ਕਾਂਗਰਸ ਦੀ, ਭਗਵੰਤ ਮਾਨ ਰਿਹਾ। ਬੱਸਾਂ ਨੂੰ ਪਿੱਛੇ ਮੋੜਿਆ ਜਾ ਰਿਹਾ, ਇਸ ਤੋਂ ਬੜੀ ਗੁੰਡਾਗਰਦੀ ਕਿਆ ਹੋਊਗੀ? ਜੇ 10 ਮਿੰਟ 'ਚ ਇਹਨਾਂ ਨੇ ਸਾਡੀਆਂ ਬੱਸਾਂ ਰਿਲੀਜ਼ ਨਹੀਂ ਕਰੀਆਂ ਨਾ, ਸੜਕਾਂ ਦੇ ਧਰਨੇ ਲਾਵਾਂਗੇ, ਇਹਨਾਂ ਦਾ ਜਲੂਸ ਕੱਢਾਂਗੇ।
ਲੋਕ ਦੱਸ ਰਹੇ ਨੇ।
ਭਗਵੰਤ ਮਾਨ ਕੇ ਗੱਸੀਆਂ ਪੈ ਗਈਆਂ, ਦਮ ਛਿੱਕੜਾਂ ਪੈ ਗਈਆਂ, ਬੁਰੀ ਹਾਲਤ ਹੋ ਗਈ, ਅੱਜ ਬਰਦਾਸ਼ਤ ਨਹੀਂ ਹੋ ਰਿਹਾ। ਸਾਰਾ ਪੰਜਾਬ ਅੱਜ ਇੱਥੇ ਚੜ ਕੇ ਆ ਗਿਆ ਮੈਨੂੰ ਅਸ਼ੀਰਵਾਦ ਦੇਣ ਵਾਸਤੇ, ਇਸ ਕਰਕੇ ਆ ਗੁੰਡਾਗਰਦੀ ਹੋ ਰਹੀ ਆ।
ਆਪਾਂ
ਸਰਦਾਰ ਸੁਖਬੀਰ ਸਿੰਘ ਬਾਦਲ ਜੀ 5 ਮਿੰਟਾਂ 'ਚ ਸਟੇਜ ਤੇ ਪਹੁੰਚ ਗਏ। ਇਹ ਨੰਗੀ ਚਿੱਟੀ ਗੁੰਡਾਗਰਦੀ ਆ ਕਾਂਗਰਸ ਦੀ, ਭਗਵੰਤ ਮਾਨ ਰਿਹਾ। ਬੱਸਾਂ ਨੂੰ ਪਿੱਛੇ ਮੋੜਿਆ ਜਾ ਰਿਹਾ, ਇਸ ਤੋਂ ਬੜੀ ਗੁੰਡਾਗਰਦੀ ਕਿਆ ਹੋਊਗੀ? ਜੇ 10 ਮਿੰਟ 'ਚ ਇਹਨਾਂ ਨੇ ਸਾਡੀਆਂ ਬੱਸਾਂ ਰਿਲੀਜ਼ ਨਹੀਂ ਕਰੀਆਂ ਨਾ, ਸੜਕਾਂ ਦੇ ਧਰਨੇ ਲਾਵਾਂਗੇ, ਇਹਨਾਂ ਦਾ ਜਲੂਸ ਕੱਢਾਂਗੇ।
ਲੋਕ ਦੱਸ ਰਹੇ ਨੇ।
ਭਗਵੰਤ ਮਾਨ ਕੇ ਗੱਸੀਆਂ ਪੈ ਗਈਆਂ, ਦਮ ਛਿੱਕੜਾਂ ਪੈ ਗਈਆਂ, ਬੁਰੀ ਹਾਲਤ ਹੋ ਗਈ, ਅੱਜ ਬਰਦਾਸ਼ਤ ਨਹੀਂ ਹੋ ਰਿਹਾ। ਸਾਰਾ ਪੰਜਾਬ ਅੱਜ ਇੱਥੇ ਚੜ ਕੇ ਆ ਗਿਆ ਮੈਨੂੰ ਅਸ਼ੀਰਵਾਦ ਦੇਣ ਵਾਸਤੇ, ਇਸ ਕਰਕੇ ਆ ਗੁੰਡਾਗਰਦੀ ਹੋ ਰਹੀ ਆ।
ਆਪਾਂ
ਸਰਦਾਰ ਸੁਖਬੀਰ ਸਿੰਘ ਬਾਦਲ ਜੀ 5 ਮਿੰਟਾਂ 'ਚ ਸਟੇਜ ਤੇ ਪਹੁੰਚ ਗਏ। ਇਹ ਨੰਗੀ ਚਿੱਟੀ ਗੁੰਡਾਗਰਦੀ ਆ ਕਾਂਗਰਸ ਦੀ, ਭਗਵੰਤ ਮਾਨ।